ਦੇਖੋ, ਉਹੀ ਗੱਲ ਹੈ ਨਾ, ਸਾਨੂੰ ਸਮਝ ਨਹੀਂ ਰਹੀ। ਐਮਐਲਏ ਸਾਹਿਬ ਦੀ ਵੀ ਖੁਦ ਅਜੇ ਮਿੱਤਲ ਜੀ ਦੀ ਫੋਟੋ ਪਾਈ ਹੋਈ ਹੈ ਬਕਾਇਦਾ, ਵੀ ਅਜੇ ਮਿੱਤਲ ਜੀ ਬਾਰੇ ਵੀ ਕਹਿ ਰਹੇ ਵੀ ਅੱਧ ਇਹਨਾਂ ਨੂੰ ਜਾਂਦਾ, ਅੱਧ ਸਾਡੇ ਕੋਲ ਰਹਿੰਦਾ। ਸਾਨੂੰ ਖੁਦ ਨਹੀਂ ਸਮਝ ਆਉਂਦੀ ਵੀ ਪ੍ਰਸ਼ਾਸਨ ਕਦੋਂ ਨਹੀਂ। ਇਹਨੇ ਮੈਨੂੰ ਬਕਾਇਦਾ ਫੋਨ ਮੈਨੂੰ ਵੀ ਕਰਿਆ ਵੀ ਤੁਸੀਂ ਪਿੱਛੇ ਹਟੋ, ਵੀ ਨਹੀਂ ਅਸੀਂ ਤੁਹਾਡੇ ਬਾਰੇ ਗਲਤ ਅਫਵਾਹਾਂ ਫੈਲਾਵਾਂਗੇ, ਗਲਤ ਕਰਾਂਗੇ। ਫੇਕ ਆਈਡੀ ਦੇ ਤੋਂ ਸਾਡੀਆਂ ਪੋਸਟਾਂ ਪਾਈਆਂ, ਜਿਹ 'ਚ ਮੇਰੀਆਂ ਖੁਦ ਪਰਸਨਲ ਤੌਰ ਤੇ ਉਹ 'ਚ ਮੈਨੂੰ ਗਲਤ ਦੱਸਿਆ ਗਿਆ, ਕੋਈ ਅਫੀਮ ਇਹ ਕਾਫੀ ਕੁਝ ਉਹ 'ਚ ਕਿਹਾ ਹੈਗਾ। ਮੈਂ ਹੁਣ ਪਿੱਛੇ ਪਟਿਆਲੇ 'ਚ ਇੱਕ ਆਪਣੇ ਵਾਕਿਆ ਹੋਇਆ, ਉਹ ਵੀ ਸੋਸ਼ਲ ਮੀਡੀਆ ਕਾਰਨ ਹੋਇਆ, ਜਿਹੜਾ ਆਈਜੀ ਸਾਹਿਬ ਨੇ ਆਪਣੇ ਆਪ ਨੂੰ ਗੋਲੀ ਮਾਰੀ। ਜਦ ਕਿ ਨਾ ਇਹਨੇ ਐਮਐਲਏ ਸਾਹਿਬ ਬਖਸ਼ਿਆ, ਨਾ ਇਹਨੇ ਪ੍ਰੈਸ ਕਲੱਬ ਬਖਸ਼ੇ, ਨਾ ਕਿਸਾਨ ਯੂਨੀਅਨ ਬਖਸ਼ੀਆਂ, ਨਾ ਡੀਡੀਪੀਓ ਬਖਸ਼ਿਆ, ਨਾ ਬੀਡੀਓ ਬਖਸ਼ਿਆ, ਕੋਈ ਨਹੀਂ ਬਖਸ਼ਿਆ ਇਹਨੇ।
ਵੀ ਸਾਡੇ ਰਾਜਪੁਰ ਦੇ ਐਮਐਲਏ ਦੀ ਜ਼ਮੀਰ ਕਿੱਥੇ ਗਈ ਹੈ? ਵੀ ਜਿਹੜਾ ਬੰਦਾ ਤੁਹਾਨੂੰ ਨਿੱਤ ਭੰਡਦਾ ਬੋਲਦਾ ਮਾੜਾ, ਤੁਸੀਂ ਉਹਨੂੰ ਬਣਾਇਆ, ਤੁਸੀਂ ਉਹਨੂੰ ਫੇਰ ਵੀ ਬਚਾਉਂਦੇ ਹੋ। ਮੈਂ ਤਾਂ ਸਪਸ਼ਟ ਗੱਲਾਂ 'ਚ ਕਲੀਅਰ ਗੱਲ ਕਰਾਂਗਾ। ਝੂਠੀਆਂ ਅਫਵਾਹਾਂ ਆਖਿਆ ਜੀ ਅਸੀਂ ਤਾਂ ਜੀ ਪਰਵਾਨੇ ਨੂੰ ਗੱਲ ਕਰ ਲਈ ਹੈ, ਪਰਵਾਨੇ ਨੂੰ ਰੋਕ ਲਿਆ, ਪਰਵਾਨੇ ਨਾਲ ਸੈਟਿੰਗ ਕਰ ਲਈ ਹੈ। ਸਾਡੇ ਤੇ ਕਾਰਵਾਈ ਕਰਦੇ ਕੋਰਟ ਦੇ ਥਰੂ, ਪੁਲਿਸ ਦੇ ਥਰੂ, ਵੀ ਇਹ ਝੂਠੀ ਅਫਵਾਹ ਫੈਲਾਈ ਜਾ ਰਹੀ ਹੈ। ਤੇ ਜੇ ਅਸੀਂ ਸੱਚੇ ਆ ਤੇ ਫਿਰ ਪੁਲਿਸ ਨੂੰ ਕਾਰਵਾਈ ਕਰਨ 'ਚ ਪਰੇਸ਼ਾਨੀ ਕਾਹਦੀ ਹੈ? ਕੋਈ ਸਾਡਾ ਸਮਝੌਤਾ ਨਹੀਂ ਇਸ ਗੰਦੇ ਬੰਦੇ ਨਾਲ। ਗੰਦਾ ਬੰਦਾ ਹੈ, ਗੰਦਾ ਕੀੜਾ ਹੈ। ਆ ਪਿੰਡ ਖੜਿਆ ਲੈ ਕੇ ਨਾ ਪਿੰਡ ਦੇ ਵਾਸਤੇ ਦੱਸ ਦੇ ਕੋਈ ਬੰਦਾ ਇਹਨੇ ਪਿੰਡ 'ਚ ਕੋਈ ਭਲੇ ਦਾ ਕੰਮ ਕੀਤਾ ਹੋਵੇ। ਮੈਂ ਉੱਥੇ ਐਮਐਲਏ ਨਾਲ ਵੀ ਮੱਥਾ ਲਾਇਆ ਪੱਤਰਕਾਰਾਂ ਪਿੱਛੇ, ਵੀਰ ਖੜੇ ਇੱਥੇ, ਤੇ ਅੱਜ ਵੀ ਮੈਂ ਪੱਤਰਕਾਰ ਭਾਈਚਾਰੇ ਦੇ ਨਾਲ ਖੜਿਆ। ਜੇ ਮੈਨੂੰ ਐਮਐਲਏ ਦਾ ਮੱਥਾ ਲਾਣਾ ਪਿਆ, ਮੈਨੂੰ ਪ੍ਰਸ਼ਾਸਨ ਦਾ ਮੱਥਾ ਲਾਣਾ ਪਿਆ, ਮੈਨੂੰ ਪੁਲਿਸ ਦਾ ਮੱਥਾ ਲਾਣਾ ਪਿਆ, ਮੈਂ ਲਾਊਂਗਾ।
ਮੈਂ ਮਨਜੀਤ ਸਿੰਘ ਕਮਾਣਾ, ਕੌਮੀ president B K M U B. ਜੋ ਅੱਜ ਇਹ ਇੱਥੇ ਜੰਗਪੁਰੇ ਸਾਨੂੰ ਧਰਨਾ ਲਾਣਾ ਪਿਆ ਹੈ। ਪਿਛਲੇ ਦਿਨੀ ਜੰਗਪੁਰੇ ਪਿੰਡ ਦਾ ਇੱਕ ਮਸਲਾ ਸੀਗਾ, ਤਕਰੀਬਨ ਮਹੀਨਾ ਕੁ ਪਹਿਲਾਂ, ਸਵਾ ਮਹੀਨਾ ਹੋ ਗਿਆ। ਉਹਦੇ 'ਚ ਆਪਣੀ ਜਥੇਬੰਦੀ ਦੇ ਆਗੂ ਸੀਗੇ, ਜਿਨ੍ਹਾਂ ਦੀ ਇੱਥੇ ਮੌਜੂਦਾ ਜਿਹੜਾ ਸਰਪੰਚ ਹੈ ਪਰਮਿੰਦਰ ਸਿੰਘ ਬਿੱਟੂ, ਉਹ ਜਿਹੜੀ ਸਿਆਮਲੜ ਦੇ ਸਿਆਮਲੜ ਆਪਾਂ ਕਹਿ ਦਿੰਦੇ ਹਾਂ, ਜੱਦੀ ਪੁਸ਼ਤੀ ਜ਼ਮੀਨ ਹੁੰਦੀ ਹੈ, ਜਿਹਦੇ ਕੋਲ ਜਿਹਦੇ ਕਬਜ਼ੇ 'ਚ ਹੈ ਉਹੀ ਰਹਿੰਦੀ ਹੈ। ਉਹਨਾਂ ਦੇ ਹੱਕ 'ਚ ਕੇਸ ਵੀ ਹੋਇਆ, ਉਹਦੇ ਹੱਕ 'ਚ ਆਏ ਸੀਗੇ। ਉਹ ਤੋਂ ਬਾਅਦ ਇਹ ਬੰਦਾ ਕੋਝੀਆਂ ਹਰਕਤਾਂ ਤੁਰ ਗਿਆ। ਇਹਨੇ ਮੈਨੂੰ ਬਕਾਇਦਾ ਫੋਨ ਮੈਨੂੰ ਵੀ ਕਰਿਆ ਵੀ ਤੁਸੀਂ ਪਿੱਛੇ ਹਟੋ, ਵੀ ਨਹੀਂ ਅਸੀਂ ਤੁਹਾਡੇ ਬਾਰੇ ਗਲਤ ਅਫਵਾਹਾਂ ਫੈਲਾਵਾਂਗੇ, ਗਲਤ ਕਰਾਂਗੇ। ਤੇ ਮੇਰੇ ਰਿਸ਼ਤੇਦਾਰ ਨੂੰ ਵੀ ਖੁਦ ਇਹਨੇ ਸਪੈਸ਼ਲ ਫੋਨ ਕਰਕੇ ਕਿਹਾ। ਉਹਦੇ ਤਹਿਤ ਇਹਨੇ ਫਿਰ ਜਦੋਂ ਮਾਂ ਵੀ ਇਹ ਚੀਜ਼ ਤਾਂ ਹੋ ਹੀ ਨਹੀਂ ਸਕਦੀ, ਨਾ ਸਾਡੇ 'ਚ ਹੈਗਾ, ਤਾਂ ਇਹਨੇ ਇੱਕ ਫੇਕ ਆਈਡੀ ਦੇ ਤੋਂ ਸਾਡੀਆਂ ਪੋਸਟਾਂ ਪਾਈਆਂ, ਜਿਹ 'ਚ ਮੇਰੀਆਂ ਖੁਦ ਪਰਸਨਲ ਤੌਰ ਤੇ ਉਹ 'ਚ ਮੈਨੂੰ ਗਲਤ ਦੱਸਿਆ ਗਿਆ, ਕੋਈ ਅਫੀਮ ਇਹ ਕਾਫੀ ਕੁਝ ਉਹ 'ਚ ਕਿਹਾ ਹੈਗਾ। ਮੈਂ ਨਹੀਂ ਕਹਿਣਾ ਚਾਹੁੰਦਾ ਉਹ ਗੱਲਾਂ ਜੋ ਉਹਨੇ ਕਹੀਆਂ। ਪਰ ਉਹ ਤੋਂ ਬਾਅਦ ਅਸੀਂ ਸਤਾਈ ਤਰੀਕ ਨੂੰ, ਸਤਾਈ ਦਸੰਬਰ ਨੂੰ ਪੁਲਿਸ ਥਾਣਾ ਬਨੂੜ ਪੀ ਕੇ ਗਏ, ਉੱਥੇ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਸਾਡੀ ਵੀ ਤੁਸੀਂ ਇਹ ਬੰਦਾ ਇਹਦਾ ਕਲੀਅਰ ਹੋ ਗਿਆ ਵੀ ਇਹਨੇ ਕਰਿਆ ਇਹ ਸਾਰਾ ਕੁਝ, ਪਹਿਲਾਂ ਕਲੀਅਰ ਨਹੀਂ ਸੀਗਾ, ਵੀ ਪਰਮਿੰਦਰ ਬਿੱਟੂ ਦੇ ਪਰਚਾ ਦਿਓ। ਚਲੋ ਗੱਲ ਹੋਈ, ਉਹ ਕਹਿੰਦੇ ਜੀ ਸਾਨੂੰ ਦੋ ਜਾਂ ਤਿੰਨ ਦਿਨ ਦੇ ਦਿਓ, ਅਸੀਂ ਦੇ ਤੇ। ਇਕੱਤੀ ਤਰੀਕ ਉਹਨਾਂ ਨੂੰ ਦੇਤੀ ਵੀ ਇਕੱਤੀ ਨੂੰ ਨਹੀਂ ਅਸੀਂ ਆਪਣਾ ਰੋਡ ਬੰਦ ਕਰਾਂਗੇ ਇੱਥੇ ਬਹਿ ਕੇ ਜੋ ਹੋਇਆ ਪ੍ਰੋਗਰਾਮ। ਹੁਣ ਇਕੱਤੀ ਨੂੰ ਵੀ ਅੱਜ ਵੀ ਤਕਰੀਬਨ ਦੋ ਵੱਜ ਚੁੱਕੇ ਆ, ਹੁਣ ਤੱਕ ਪ੍ਰਸ਼ਾਸਨ ਆਹੀ ਕਹੀ ਜਾਂਦਾ ਵੀ ਅਸੀਂ ਦੇਖ ਕੇ ਕਰਾਂਗੇ ਜੀ, ਅਸੀਂ ਇੱਦਾਂ ਕਰਾਂਗੇ। ਕੋਈ ਜ਼ਿੰਮੇਵਾਰ ਨਾ ਤਾਂ ਐਸਐਚਓ ਸਾਹਿਬ ਇੱਥੇ ਪਹੁੰਚੇ, ਨਾ ਡਿਪਟੀ ਸਾਹਿਬ ਪਹੁੰਚੇ ਨੇ। ਹੁਣ ਦੇਖਦੇ ਹਾਂ, ਅਸੀਂ ਤਾਂ ਐਲਾਨ ਕਰਤਾ ਹੈਗਾ ਵੀ ਅਸੀਂ ਰੋਡ ਬੰਦ ਕਰਾਂਗੇ ਹੁਣ। ਬਾਕੀ ਇਹ ਕਹਿੰਦੇ ਵੀ ਡਿਪਟੀ ਸਾਹਿਬ ਆ ਰਹੇ ਨੇ, ਪੰਜ ਮਿੰਟ ਰੁਕ ਜਾਓ ਤੁਸੀਂ, ਦਸ ਮਿੰਟ। ਹੁਣ ਦਸ ਕੁ ਮਿੰਟ ਵੇਟ ਕਰਕੇ ਫਿਰ ਨਹੀਂ ਰੋਡ ਬੰਦ ਕਰਾਂਗੇ ਜੀ ਅਸੀਂ, ਕਿਉਂਕਿ ਉਹ ਜਿਹੜਾ ਬੰਦਾ ਸੋਸ਼ਲ ਮੀਡੀਆ ਦੇ ਉੱਤੇ, ਹੁਣ ਪਿੱਛੇ ਪਟਿਆਲੇ 'ਚ ਇੱਕ ਆਪਣੇ ਵਾਕਿਆ ਹੋਇਆ, ਉਹ ਵੀ ਸੋਸ਼ਲ ਮੀਡੀਆ ਕਾਰਨ ਹੋਇਆ, ਜਿਹੜਾ ਆਈ ਜੀ ਸਾਹਿਬ ਨੇ ਆਪਣੇ ਆਪ ਨੂੰ ਗੋਲੀ ਮਾਰੀ। ਉਹ ਤੋਂ ਪਹਿਲਾਂ ਕਿੰਨੇ ਕ੍ਰਾਈਮ ਹੋਏ ਨੇ। ਸਾਡੀ ਮੇਨ ਲੜਾਈ ਸੋਸ਼ਲ ਮੀਡੀਆ ਤੋਂ ਜਿਹੜੇ ਐਂਟੀ ਲੋਕਾਂ ਦੇ ਵੇਵ ਚਲਾਉਂਦੇ ਆ, ਉਹਨਾਂ ਨੂੰ ਗੁੰਮਰਾਹ ਕਰਦੇ ਆ, ਬਲੈਕਮੇਲ ਕਰਦੇ ਆ, ਉਹਦੀ ਲੜਾਈ ਆ ਗਈ ਹੁਣ, ਨਾ ਕਿ ਇਕੱਲੇ ਬਿੱਟੂ ਦੀ ਰਹੀ। ਉਹਦੇ ਕਰਕੇ ਸਾਨੂੰ ਇਹ ਜ਼ਰੂਰੀ ਉਹਨਾਂ ਤੇ ਕਾਰਵਾਈ ਹੋਈ।
ਇੰਨੇ ਦਿਨ ਹੋ ਗਏ, ਬ- ਪੁਲਿਸ ਕੀ ਕਹਿੰਦੀ ਹੈ, ਕਿਉਂ ਨਹੀਂ ਕਾਰਵਾਈ ਕਰ ਕਰੀ ਹੈ?
ਦੇਖੋ, ਸਾਨੂੰ ਤਾਂ ਇਹ ਲੱਗੀ ਜਾਂਦਾ ਵੀ ਪੁਲਿਸ ਦੇ ਉੱਤੇ ਪ੍ਰੈਸ਼ਰ ਹੈ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ?
ਪ੍ਰੈਸ਼ਰ ਵੀ ਕਿਹਦਾ? ਮੈਨੂੰ ਲੱਗਦਾ ਵੀ ਮੌਜੂਦਾ ਐਮਐਲਏ ਸਾਹਿਬ ਨੇ ਜਿਹੜੇ ਸਾਡੇ, ਉਹਨਾਂ ਨੇ ਹੀ ਪਤਾ ਲੱਗਿਆ ਵੀ ਸਰਪੰਚ ਇਹਨੂੰ ਬਣਾਇਆ ਸੀਗਾ, ਜਦ ਕਿ ਇਹਦੇ 'ਚ ਜਿਹੜੀ ਇੱਕ ਪੋਸਟ ਉਹਨਾਂ ਨੇ ਇੰਸਪੈਕਟਰ ਤੇ ਐਮਐਲਏ ਸਾਹਿਬ ਤੇ ਹੀ ਪਾਈ ਹੋਈ ਹੈ, ਜਿਹੜਾ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਪਿੱਛੇ ਕਾਰਵਾਈ ਚਲਾਈ ਸੀਗੀ ਪੰਜਾਬ ਸਰਕਾਰ ਵੱਲੋਂ, ਉਹਦੇ 'ਚ ਇਹਨਾਂ ਨੇ ਬਕਾਇਦਾ ਕਿਹਾ ਵੀ ਜਿਹੜਾ ਬਨੂੜ ਦਾ ਐਸਐਚਓ ਹੈ, ਇੰਸਪੈਕਟਰ ਸਾਹਿਬ ਨੇ ਬਨੂੜ ਦੇ, ਉਹ ਇੱਥੋਂ ਨਸ਼ੇ ਵਾਲਿਆਂ ਤੋਂ ਮਹੀਨਾ ਇਕੱਠਾ ਕਰਦੇ ਆ, ਇਕੱਠਾ ਕਰਕੇ ਬੀਬਾ ਜੀ ਨੂੰ ਅੱਧ ਦੇ ਦਿੰਦੇ ਆ, ਅੱਧ ਆਪ ਰੱਖਦੇ ਆ। ਸਾਨੂੰ ਸਮਝ ਨਹੀਂ ਆ ਰਹੀ ਵੀ ਕੀ ਐਮਐਲਏ ਸਾਹਿਬ ਤੇ ਵੀ ਦਬਾਅ ਜਿਹੜਾ ਉਹ ਨਹੀਂ ਇਹ ਤੇ ਕਾਰਵਾਈ ਹੋਣ ਦੇ ਰਹੇ। ਸਾਨੂੰ ਇਹ ਦੁੱਖ ਵੀ ਹੈ ਇਹ ਗੱਲ ਦਾ ਵੀ ਇਹ ਬੰਦੇ ਤੇ ਹੁਣ ਨੂੰ ਤਾਂ ਨਹੀਂ ਕਾਰਵਾਈ, ਚੱਕ ਕੇ ਇਹਨੂੰ ਅੰਦਰ ਸਿੱਟਿਆ ਹੋਣਾ ਚਾਹੀਦਾ ਸੀਗਾ, ਜਦ ਕਿ ਨਾ ਇਹਨੇ ਐਮਐਲਏ ਸਾਹਿਬ ਬਖਸ਼ਿਆ, ਨਾ ਇਹਨੇ ਪ੍ਰੈਸ ਕਲੱਬ ਬਖਸ਼ੇ, ਨਾ ਕਿਸਾਨ ਯੂਨੀਅਨ ਬਖਸ਼ੀਆਂ, ਨਾ ਡੀਡੀਪੀਓ ਬਖਸ਼ਿਆ, ਨਾ ਬੀਡੀਓ ਬਖਸ਼ਿਆ, ਕੋਈ ਨਹੀਂ ਬਖਸ਼ਿਆ ਇਹਨੇ। ਅਸੀਂ ਤਾਂ ਉਹੀ ਲੜਾਈ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਕਿ ਇਹ ਇਹ ਬੰਦਾ ਮਤਲਬ ਇਹੀ ਪਾ ਰਿਹਾ ਪੋਸਟਾਂ?
ਇਹ ਸਾਨੂੰ ਆਪਣੇ ਸੋਰਸ ਦੇ ਤਹਿਤ ਇਹ ਬੰਦੇ ਨੂੰ ਤਕਰੀਬਨ ਛੱਬੀ ਤਰੀਕ ਨੂੰ ਸ਼ਾਮ ਨੂੰ ਚੱਕ ਲਿਆ ਸੀਗਾ ਪ੍ਰਸ਼ਾਸਨ ਨੇ। ਚੱਕ ਕੇ ਉੱਥੇ ਇਹ ਮੰਨਿਆ ਬਕਾਇਦਾ ਵੀ ਹਾਂਜੀ ਮੇਰੇ ਤੋਂ ਗਲਤੀ ਹੋਈ ਹੈ, ਮੈਂ ਇਹ ਆਈਡੀਆਂ ਚਲਾਉਂਦਾ ਸੀਗਾ, ਕਿਉਂਕਿ ਉਹ ਕੋਈ ਬੜਾ ਵੱਡਾ ਮੈਟਰ ਨਹੀਂ, ਉਹ ਪ੍ਰਸ਼ਾਸਨ ਚਾਹੇ ਦੁਬਾਰੇ ਫਿਰ ਉਹ ਆਈਡੀਆਂ ਨਿਕਲ ਜਾਣਗੀਆਂ, ਹੈ ਵੀ ਨੇ ਇਹਨਾਂ ਕੋਲ।
ਹੁਣ ਡਿਲੀਟ ਹੋ ਗਈ ਹੈ ਜੀ।
ਹਾਂ ਨਹੀਂ ਹੈਗੀਆਂ ਨੇ, ਸਾਰਾ ਕੁਝ ਹੈ ਜੀ।
ਤੇ ਤੇ ਇਹ ਤਾਂ ਐਸਐਚਓ ਸਾਹਿਬ ਤੇ ਵੀ ਅਮ, ਨਾਲ ਖੜੇ ਆ, ਉਹਨਾਂ ਦੇ ਬਾਰੇ ਲਿਖ ਰਿਹਾ ਜੀ, ਤੇ ਫਿਰ ਕਿਉਂ ਮਤਲਬ ਇੰਨਾ ਅ, ਦ- ਦਬਾਅ ਪੈ ਰਿਹਾ?
ਹਾਂ ਹਾਂਜੀ ਹਾਂ, ਦੇਖੋ ਉਹੀ ਗੱਲ ਹੈ ਨਾ, ਸਾਨੂੰ ਸਮਝ ਨਹੀਂ ਰਹੀ। ਐਮਐਲਏ ਸਾਹਿਬ ਦੀ ਵੀ ਖੁਦ ਅਜੇ ਮਿੱਤਲ ਜੀ ਦੀ ਫੋਟੋ ਪਾਈ ਹੋਈ ਹੈ ਬਕਾਇਦਾ, ਵੀ ਅਜੇ ਮਿੱਤਲ ਜੀ ਬਾਰੇ ਵੀ ਕਹਿ ਰਹੇ ਵੀ ਅੱਧ ਇਹਨਾਂ ਨੂੰ ਜਾਂਦਾ, ਅੱਧ ਸਾਡੇ ਕੋਲ ਰਹਿੰਦਾ। ਸਾਨੂੰ ਖੁਦ ਨਹੀਂ ਸਮਝ ਆਉਂਦੀ ਵੀ ਪ੍ਰਸ਼ਾਸਨ ਕਾਹਤੋਂ ਨਹੀਂ ਇਹ ਕਰਦਾ।
ਹੁਣ ਕੀ ਤੁਹਾਡਾ ਹੁਣ ਕੀ ਰਹੇਗਾ ਹੁਣ?
ਸਾਡਾ ਹੁਣ ਦੇਖਦੇ ਹਾਂ ਜੀ, ਕਹਿੰਦੇ ਡਿਪਟੀ ਸਾਹਿਬ ਆ ਰਹੇ ਨੇ, ਜੇ ਤਾਂ ਕੋਈ ਪਰਚਾ ਉਹਦੇ ਦਰਜ ਹੁੰਦਾ, ਮਸਲਾ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਅਸੀਂ ਰੋਡ ਦਾ ਬੰਦ ਕਲੀਅਰ ਹੈ।
ਪ੍ਰਧਾਨ ਜੀ,
ਦੇਖੋ ਇੱਕ ਦੁੱਖ ਮੈਨੂੰ ਇਹ 'ਚ ਜ਼ਰੂਰ ਹੈ ਵੀ ਅੱਜ ਇਕੱਤੀ ਤਰੀਕ ਹੈ, ਲੋਕਾਂ ਨੇ ਕਿਸੇ ਨੇ ਕਲੱਬਾਂ 'ਚ ਜਾਣਾ, ਕਿਸੇ ਨੇ ਕਿਤੇ ਜਾਣਾ, ਕੱਲ੍ਹ ਨੂੰ ਨਵਾਂ ਸਾਲ ਚੜ੍ਹਨਾ। ਮੈਂ ਨਹੀਂ ਚਾਹੁੰਦਾ ਮੇਰੀ ਜਥੇਬੰਦੀ ਵਾਲਾ ਮੇਰੇ ਜਿੰਨੇ ਵੀ ਸਾਥੀ ਸਹਿਯੋਗੀ ਖੜ੍ਹੇ ਨੇ, ਕਿਉਂਕਿ ਇਹ 'ਚ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਖੜ੍ਹੇ ਨੇ ਸਤਨਾਮ ਸਿੰਘ ਜੀ, ਹੋਰ ਜਥੇਬੰਦੀਆਂ ਦੇ ਵੀ ਆਗੂ ਆਏ ਹੋਏ ਨੇ, ਬਲਵੰਤ ਸਿੰਘ ਨਡਿਆਲੀ ਜੀ ਸੀਗੇ, ਵੀ ਕਾਫੀ ਬੰਦੇ ਨੇ ਜਿਹੜੇ ਮੈਂ ਨਹੀਂ ਚਾਹੁੰਦਾ ਵੀ ਰੋਡ ਬੰਦ ਕਰਨੀ ਪਏ, ਪਰ ਮਜਬੂਰਨ ਜੇ ਨਹੀਂ ਮਸਲਾ ਹੱਲ ਹੁੰਦਾ ਤਾਂ ਕਰਨੀ ਪੈਣੀ ਹੈ। ਤੇ ਮੈਂ ਉਹਨਾਂ ਲੋਕਾਂ ਤੋਂ ਖੀਮਾ ਵੀ ਮੰਗੂਗਾ ਜੇ ਮੈਨੂੰ ਰੋਡ ਬੰਦ ਕਰਨੀ ਪਈ, ਵੀਰੇ ਮੇਰੀ ਮਜਬੂਰੀ ਹੈ।
ਜੇ ਤੁਹਾਡੀ ਜੇ ਤੁਹਾਡੀ ਨਾ ਮੰਨੀ, ਤੁਸੀਂ ਰੋਡ ਜਾਮ ਕਰ ਲਿਆ, ਤੇ ਤੁਹਾਡਾ ਪ੍ਰੋਟੈਸਟ ਕਦ ਤੱਕ ਚੱਲੇਗਾ ਰੋਡ?
ਹਾਂਜੀ ਨਹੀਂ, ਸਾਡਾ ਰੋਸ ਤਾਂ ਆਹੀ ਹੈ ਵੀ ਸਾਨੂੰ ਪੁਲਿਸ ਉਹ ਬੰਦੇ ਤੇ ਕਾਰਵਾਈ ਕਰੇ ਜਿਹੜੇ, ਦੇਖੋ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਆਪਣੇ ਪੋਸਟ, ਆਪਣੇ ਫੇਸਬੁੱਕ ਅਕਾਊਂਟ ਬਣੇ ਨੇ, ਉਹਨਾਂ ਦਾ ਜੋ ਮਰਜ਼ੀ ਪਾਓ, ਪਰ ਇਹ ਨਾ ਕਰੋ ਵੀ ਤੁਸੀਂ ਕਿਸੇ ਨੂੰ ਬਲੈਕਮੇਲ ਕਰਨ ਦੀ ਨੀਤ ਨਾਲ ਫੇਕ ਆਈਡੀਆਂ ਬਣਾ ਕੇ ਪਾਓ। ਮੇਰੇ ਤਾਂ ਮੇਨ ਆਹੀ ਹੈ।
ਅੱਜ ਤੁਹਾਡੇ ਵੱਲੋਂ ਹੀ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡੇ ਨਾਲ ਹੋਰ ਵੀ ਨੇ ਕੋਈ?
ਨਹੀਂ, ਆਪਣੇ ਨਾਲ ਅਕਾਲੀ ਦਲ ਅੰਮ੍ਰਿਤਸਰ ਤੋਂ ਖੜੇ ਨੇ ਜੀ, ਸਤਨਾਮ ਸਿੰਘ ਜੀ ਜ਼ਿਲ੍ਹਾ ਜਨਰਲ ਸੈਕਟਰੀ ਨੇ ਉਹਨਾਂ ਦੇ ਪਟਿਆਲੇ ਦੇ, ਤੇ ਹੋਰ ਵੀ ਸਾਡੇ ਸਹਿਯੋਗੀ ਬੀ ਕੇ ਡਕੌਂਦਾ ਜੀ ਆਏ ਸੀਗੇ।
ਤੇ ਪਰਵਾਨਾ ਜੀ ਨੇ ਆਣਾ ਸੀਗਾ ਉਹਨਾਂ ਨੇ, ਪਰਵਾਨਾ ਜੀ ਨੇ ਆਣਾ ਸੀ।
ਬਾਕੀ ਪਰਵਾਨਾ ਜੀ ਕਿਤੇ ਬਿਜੀ ਹੋ ਗਏ ਮੈਨੂੰ ਲੱਗਿਆ, ਕਹਿੰਦੇ ਵੀ ਆ ਰਹੇ ਨੇ ਉਹ ਵੀ। ਬਾਕੀ ਚਲੋ ਉਹਨਾਂ ਦੀ ਆਪਣੀ ਇੱਛਾ, ਕਿਉਂਕਿ ਉਹਨਾਂ ਨਾਲ ਗੱਲ ਵੀ ਹੋਈ ਆ ਮੇਰੀ, ਵੈਸੇ ਰਸਤੇ 'ਚ ਨੇ, ਕਹਿੰਦੇ ਪਹੁੰਚਣ ਵਾਲੇ ਆ ਪਰਵਾਨਾ ਜੀ। ਹਾਂਜੀ।
ਬਾਈ ਜੀ ਬੇਨਤੀ ਇੱਦਾਂ, ਆਹ ਜਿਹੜਾ ਮੁੱਦਾ ਸਾਨੂੰ ਸ਼ੌਂਕ ਨਹੀਂ ਹੈਗਾ ਸੜਕਾਂ 'ਤੇ ਖੜ੍ਹਨ ਦਾ, ਸਾਨੂੰ ਸ਼ੌਂਕ ਨਹੀਂ ਧਰਨਾ ਲਾਉਣ ਦਾ। ਅਸੀਂ ਵੀ ਪਰਿਵਾਰਾਂ ਵਾਲੇ, ਸਾਡੇ ਵੀ ਜਵਾਕ ਨੇ, ਸਾਡਾ ਵੀ ਦਿਲ ਕਰਦਾ ਸੀ ਨਿਆਣਿਆਂ ਨਾਲ ਬੈਠੀਏ, ਸਾਡਾ ਵੀ ਦਿਲ ਕਰਦਾ ਸੀ ਪਰਿਵਾਰਾਂ ਦੇ ਵਿੱਚ ਜਾ ਕੇ। ਸਾਡੇ ਐਡਾ ਸਮਾਗਮ ਉਲੀਕਿਆ ਹੋਇਆ ਸੀ, ਕੱਲ੍ਹ ਪੰਜਾਹ ਹਜ਼ਾਰ ਦਾ ਇਕੱਠ ਸਾਡੇ ਸਮਾਗਮ ਦਾ, ਮੈਂ ਸਮਾਗਮ ਛੱਡ ਕੇ ਫੇਰ ਸੜਕ 'ਤੇ ਅਸੀਂ ਆਏ ਹੋਏ ਹਾਂ। ਕਾਰਨ ਕੀ ਹੈ? ਤੁਸੀਂ ਮੀਡੀਆ ਨੂੰ ਚੌਥਾ ਸਤੰਭ ਮੰਨਦੇ ਹੋ। ਆਹ ਖੜ੍ਹੇ ਆ ਉਸ ਬਨੂੜ ਤੋਂ ਵੀਰ ਅਮਰਿੰਦਰ ਸਿੰਘ, ਇਸ ਬੰਦੇ 'ਤੇ ਇੰਨੇ ਕੁ ਦੂਸ਼ਣ ਲਾਏ ਵੀ ਇਹ ਬੰਦਾ ਦਲਾਲ ਹੈ, ਇਹ ਬੰਦਾ ਪੈਸੇ ਲੈ ਕੇ ਕੰਮ ਕਰਦਾ, ਇਹ ਬੰਦੇ ਦੇ ਪੱਕਾ ਮਹੀਨੇ ਬੰਨੇ ਹੋਏ ਨੇ। ਲੈ ਕੋਈ ਦਾਅਵਾ ਕਰੇ, ਮੈਂ ਮੈਂ ਖੜ੍ਹਿਆ ਇੱਥੇ, ਕੋਈ ਦਾਅਵਾ ਕਰੇ ਇਸ ਵੀਰ ਦਾ, ਇਹਨੇ ਕਿਸੇ ਬੰਦੇ ਤੋਂ, ਪੱਤਰਕਾਰ ਨੇ, ਇਸ ਪੱਤਰਕਾਰ ਨੇ ਕਿਸੇ ਤੋਂ ਪੈਸੇ ਲੈ ਕੇ ਫੈਸਲਾ ਕਰਾਇਆ, ਕੋਈ ਇਸ ਪੱਤਰਕਾਰ ਨੇ ਕਿਸੇ ਤੋਂ ਪੈਸੇ ਲੈ ਕੇ ਕੋਈ ਬਲੈਕਮੇਲਿੰਗ ਕੀਤੀ ਹੈ।
ਥੋੜਾ ਜਿਹਾ ਇੱਧਰ ਹੋ ਜਾਓ ਬਾਬਾ ਜੀ, ਕੈਮਰੇ ਵੱਲ।
ਲੈ ਸਾਨੂੰ ਜਿਹੜੀ ਮਰਜ਼ੀ ਸਜ਼ਾ, ਜਿਹੜੀ ਸਜ਼ਾ ਦੇਣੀ ਸਾਨੂੰ ਦੇ ਦਿਓ। ਤੁ ਤੁਹਾਡਾ ਪੱਤਰਕਾਰਾਂ ਦਾ ਵੀ ਧੰਨਵਾਦ ਜੋ ਤੁਸੀਂ ਆਪਣੇ ਭਾਈਚਾਰੇ ਦੇ ਹੱਕ 'ਚ ਕਿਤੇ ਖੜ੍ਹੇ ਹੋ। ਦੂਜੀ ਗਿਣਤੀ ਮਨਜੀਤ ਸਿੰਘ ਘੁਮਾਣਾ ਕਿਸਾਨ ਜਥੇਬੰਦੀ ਦਾ, ਚਲੋ ਜ਼ਿੰਮੇਵਾਰ ਵੀਰੇ ਵੀਰ ਨਿਰਮਲ ਸਿੰਘ ਹਰੀ ਵੀ ਇੱਥੇ ਹੀ ਹੋਣਗੇ ਜਿਹੜੇ ਹੈੱਡ ਨੇ, ਉਹਨਾਂ ਦੇ ਬਾਰੇ ਲਿਖ ਲਿਖ ਕੇ ਵੀ ਇਹ ਲੋਕਾਂ ਨੂੰ ਬਲੈਕਮੇਲ ਕਰਦੇ ਨੇ। ਭਾਜੀ ਇੱਕ ਹੁੰਦਾ ਬਈ ਤੁਸੀਂ ਤੁਸੀਂ ਤੁਹਾਡੇ ਚੈਨਲ ਨੇ, ਤੁਸੀਂ ਕੋਈ ਵੀ ਖਬਰ ਜਿਹੜੀ ਆ ਤੁਸੀਂ ਜੇ ਪਾਉਂਦੇ ਹੋ ਤਾਂ ਤੁਸੀਂ ਆਪਣੇ ਜੈਨੂਅਨ ਪੇਜਾਂ ਤੋਂ ਪਾਉਂਦੇ ਹੋ। ਕੁਝ ਵੀ ਗੱਲ ਕਰਦੇ ਹੋ ਹਿੱਕ ਦੇ ਜ਼ੋਰ 'ਤੇ ਤੁਸੀਂ ਕਰਦੇ ਹੋ ਵੀ ਅਸੀਂ ਕਰਨੀ ਆ। ਭਾਜੀ ਜੇਕਰ ਉਹ ਬੰਦਾ ਆਪਣੀ ਆਇਡੈਂਟੀ ਪਰਮਿੰਦਰ ਸਿੰਘ ਸਰਪੰਚ ਜੰਗਪੁਰਾ ਉਸ ਪੇਜ ਤੋਂ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ, ਸਾਨੂੰ ਕੋਈ ਇਤਰਾਜ਼ ਹੀ ਨਹੀਂ ਸੀ ਵੀ ਬੰਦਾ ਇਹਦੇ ਵਿੱਚ ਜੁਰਤ ਹੈ, ਸੱਚ ਬੋਲਦਾ ਪਿਆ, ਕੋਈ ਸੱਚ ਗੱਲ ਹੋਊਗੀ। ਛੇ ਪੇਜ ਉਹਨੇ ਬਣਾਏ ਨੇ, ਵੱਖਰੇ ਵੱਖਰੀ ਆਈਡੀਆਂ ਬਣਾਈਆਂ ਨੇ, ਛੇ ਪੇਜਾਂ ਤੋਂ ਪਿਛਲੇ ਛੇ ਮਹੀਨਿਆਂ ਤੋਂ ਕੂੜ ਦਾ ਪ੍ਰਚਾਰ ਕਰ ਰਿਹਾ। ਜਿਹੜੀ ਪੁਲਿਸ ਨੇ ਉਹਨੂੰ ਸਰਪੰਚ ਬਣਾਇਆ, ਮੈਂ ਸਿੱਧਾ ਗੱਲ ਕਵਾਂਗਾ, ਜਿਹੜੇ ਐਮ ਐਲ ਏ ਨੇ ਉਹਨੂੰ ਸਰਪੰਚ ਬਣਾਇਆ, ਉਹ ਤੇ ਉਸ ਐਮ ਐਲ ਏ ਜੁੱਤੀਆਂ ਮਾਰਦਾ ਰਿਹਾ। ਮੈਂ ਤੇ ਹੈਰਾਨ ਇਸ ਗੱਲ ਤੋਂ ਆ ਵੀ ਐਮ ਐਲ ਏਆਂ ਦੀ ਜ਼ਰੂਰਤ ਕਿੱਥੇ ਗਈ ਹੈ, ਐਮ ਐਲ ਏ ਦੀ ਜ਼ਮੀਰ ਕਿੱਥੇ ਗਈ ਹੈ। ਮੈਂ ਤੇ ਇਸ ਗੱਲੋਂ ਹੈਰਾਨ ਆ ਵੀ ਸਾਡੇ ਰਾਜਪੁਰ ਦੇ ਐਮ ਐਲ ਏ ਦੀ ਜ਼ਮੀਰ ਕਿੱਥੇ ਗਈ ਹੈ, ਵੀ ਜਿਹੜਾ ਬੰਦਾ ਤੁਹਾਨੂੰ ਨਿੱਤ ਭੰਡਦਾ ਬੋਲਦਾ ਮਾੜਾ, ਤੁਸੀਂ ਉਹਨੂੰ ਬਣਾਇਆ, ਤੁਸੀਂ ਉਹਨੂੰ ਫੇਰ ਵੀ ਬਚਾਉਂਦੇ ਹੋ। ਮੈਂ ਤਾਂ ਸਪਸ਼ਟ ਗੱਲਾਂ 'ਚ ਕਲੀਅਰ ਗੱਲ ਕਰਾਂਗਾ। ਮੈਂ ਬੇਨਤੀ ਕੀਤੀ ਸੀ ਐਮ ਐਲ ਏ ਸਾਹਿਬ ਨੂੰ ਵੀ ਇਹਨੂੰ ਨਾ ਬਚਾਓ, ਇਹਦੇ ਪਿੱਛੇ ਨਾ ਖੜੋ, ਜੋ ਇਹਨੇ ਗਲਤ ਕੀਤਾ ਉਹਦੀ ਬਣਦੀ ਸਜ਼ਾ ਇਸ ਬੰਦੇ ਨੂੰ। ਇੱਕ ਮਿੰਟ, ਮੇਰਾ ਕੋਈ ਨਿੱਜੀ ਵੈਰ ਤੇ ਨਹੀਂ ਪਰਮਿੰਦਰ ਸਿੰਘ ਨਾਲ। ਜੰਗਪੁਰੇ ਦੇ ਬੰਦੇ ਕਿਹੜੇ ਕਿਹੜੇ ਖੜੇ ਜੰਗਪੁਰੇ ਦੇ ਵੀ ਖੜੇ, ਜੰਗਪੁਰੇ ਦੇ ਜੰਗਪੁਰੇ ਵਾਲਿਓ, ਮੇਰਾ ਕੋਈ ਵੈਰ ਹੈ ਤੁਹਾਡੇ ਨਾਲ? ਕੋਈ ਪਿੰਡ ਨਾਲ ਜਾਂ ਸਰਪੰਚ ਨਾਲ ਕੋਈ ਵੈਰ ਹੈ? ਗੱਲ ਤਾਂ ਸੱਚ ਝੂਠ ਦੀ ਕਰਨ ਦੇ ਆ ਇੱਥੇ ਵੀ ਜੇਕਰ ਉਹਨੇ ਕੂੜ ਦਾ ਪ੍ਰਚਾਰ ਕੀਤਾ, ਉਹਦੀ ਬਣਦੀ ਸਜ਼ਾ ਉਸ ਬੰਦੇ ਨੂੰ ਮਿਲੂਗੀ। ਤਾਂ ਫਿਰ ਝੂਠੀਆਂ ਅਫਵਾਹਾਂ, ਆਖਿਆ ਜੀ ਅਸੀਂ ਤਾਂ ਜੀ ਪਰਵਾਨੇ ਨੂੰ ਗੱਲ ਕਰ ਲਈ ਹੈ, ਪਰਵਾਨੇ ਨੂੰ ਰੋਕ ਲਿਆ, ਪਰਵਾਨੇ ਨਾਲ ਸੈਟਿੰਗ ਕਰ ਲਈ ਹੈ, ਜਿਵੇਂ ਪਰਵਾਨੇ ਨੂੰ ਦਸ ਲੱਖ ਦਾ ਟੈਚੀ ਦੇ ਕੇ ਆਏ ਹੁਣ, ਹੈਨਾ। ਆਖੇ ਜੀ ਤੁਸੀਂ ਜੋ ਕਰਨਾ ਕਰ ਲਓ, ਪਰਵਾਨਾ ਨਹੀਂ ਆਉਂਦਾ। ਪਰਵਾਨਾ ਆ, ਹਾਂ ਲੇਟ ਮੈਂ ਇਸ ਕਰਕੇ ਹੋਇਆ, ਮੇਰੇ ਪਰਿਵਾਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸੀ ਮੇਰੇ ਪਰਿਵਾਰ ਦੇ ਵਿੱਚ, ਤੇ ਉਹ ਸਾਰੀ ਜ਼ਿੰਮੇਵਾਰੀ ਜਥੇਦਾਰ ਜੀ ਆਏ ਸੀ, ਉਹ ਨਿਬੇੜ ਕੇ ਆਇਆ ਮੈਂ। ਸੋ ਨਾ ਪਰਵਾਨਾ ਅੱਜ ਤੱਕ ਇਹ ਤੋਂ ਖਰੀਦਿਆ ਗਿਆ, ਨਾ ਪਰਵਾਨਾ ਖਰੀਦਿਆ ਜਾਣਾ। ਅਸੀਂ ਤੇ ਇੱਥੇ ਹਿੱਕ ਦੇ ਜ਼ੋਰ ਤੇ ਖੜੇ ਆ। ਤੇ ਅਸੀਂ ਇੱਕ ਮਿੰਟ, ਚਾਰ ਦਿਨ ਹੋ ਗਏ ਨੇ, ਹੁਣ ਪੁਲਿਸ ਪ੍ਰਸ਼ਾਸਨ ਆ ਕੇ ਸਾਡੇ ਨਾਲ ਗੱਲ ਕਰਨ ਦੇ ਆ। ਕਿ ਪੁਲਿਸ ਪ੍ਰਸ਼ਾਸਨ ਸ਼ੌਂਕ ਜਾਗ ਗਿਆ ਕਿ ਵੀ ਇਹ ਸੜਕਾਂ ਤੇ ਆਉਣ, ਸੜਕਾਂ ਜਾਮ ਕਰਨ, ਫਿਰ ਅਸੀਂ ਕਾਰਵਾਈ ਕਰੀਏ? ਜੇ ਅਸੀਂ ਗਲਤ ਆ, ਮੈਂ ਸਾਰੇ ਚੈਨਲ ਦੇ ਮਾਧਿਅਮ ਦੁਆਰਾ ਕਹਿਣਾ ਚਾਹੁੰਦਾ, ਜੇ ਅਸੀਂ ਗਲਤ ਆ ਤਾਂ ਸਰਪੰਚ ਪਰਮਿੰਦਰ ਸਿੰਘ ਜੰਗਪੁਰੇ ਵਾਲਾ ਸਾਡੇ ਤੇ ਕਾਰਵਾਈ ਕਰਦੇ, ਕੋਰਟ ਦੇ ਥਰੂ, ਪੁਲਿਸ ਦੇ ਥਰੂ, ਵੀ ਇਹ ਝੂਠੀ ਅਫਵਾਹ ਫੈਲਾਈ ਜਾ ਰਹੀ ਹੈ। ਤੇ ਜੇ ਅਸੀਂ ਸੱਚੇ ਆ ਤੇ ਫਿਰ ਪੁਲਿਸ ਨੂੰ ਕਾਰਵਾਈ ਕਰਨ 'ਚ ਪਰੇਸ਼ਾਨੀ ਕਾਹਦੀ ਹੈ?
ਹੁਣ ਪੁਲਿਸ ਕੀ ਕਹਿ ਰਹੀ ਹੈ ਜੀ? ਤੁਹਾਡੀ ਗੱਲਬਾਤ ਹੋਈ ਹੈ, ਪੁਲਿਸ ਵਾਲੇ ਆਏ ਹੈ, ਕੀ ਕਹਿ ਕੀ ਕੀ ਕਹਿ ਰਹੇ ਹੈ?
ਭਾਜੀ ਪੁਲਿਸ ਦੇ ਸਦਰ ਤੋਂ ਦਵਿੰਦਰ ਸਿੰਘ ਆਏ ਨੇ, ਕੋਈ ਜ਼ਿੰਮੇਵਾਰ ਅਫਸਰ ਨਹੀਂ ਜੇ ਕੋਈ ਅਜੇ ਤੱਕ ਇੱਥੇ ਆਇਆ।
ਹਾਂਜੀ ਹਾਂਜੀ।
ਜਿਵੇਂ ਆਪਾਂ ਕਹਿ ਦਈਏ ਜ਼ਿੰਮੇਵਾਰ ਡਿਪਟੀ, ਜ਼ਿੰਮੇਵਾਰ ਐਸਪੀ, ਜ਼ਿੰਮੇਵਾਰ ਐਸਐਸਪੀ। ਜੇ ਰੋਡ ਅੱਧਾ ਘੰਟਾ ਜਾਮ ਕਰਤਾ ਫਿਰ ਸਾਰਿਆਂ ਨੇ ਆ ਜਾਣਾ। ਇਹ ਇਹੀ ਚਾਹੁੰਦੇ ਨੇ, ਮੈਨੂੰ ਇੱਕ ਗੱਲ ਦਾ ਜਵਾਬ ਵੀ ਇਹੀ ਚਾਹੁੰਦੇ ਨੇ ਵੀ ਰੋਡ ਜਾਮ ਕਰੀਏ। ਸਾਡਾ ਦਿਲ ਨਹੀਂ ਕਰਦਾ ਭਾਜੀ ਅਸੀਂ ਪਬਲਿਕ ਨੂੰ ਹਰਾਸ਼ ਕਰੀਏ, ਸਾਡਾ ਦਿਲ ਨਹੀਂ ਕਰਦਾ। ਕੋਈ ਕੋਈ ਆਪਣੇ ਪਰਿਵਾਰ ਨੂੰ ਮਿਲਣ ਜਾ ਰਿਹਾ, ਕੋਈ ਖੁਸ਼ੀ ਜਾ ਰਿਹਾ, ਕੋਈ ਹਸਪਤਾਲ ਜਾ ਰਿਹਾ, ਕੋਈ ਦਵਾਈ ਲੈਣ ਜਾ ਰਿਹਾ। ਸਾਡਾ ਮਨ ਨਹੀਂ ਕਰਦਾ ਬਾਈ ਜੀ ਕਿਸੇ ਨੂੰ ਹਰਾਸ਼ ਕਰੀਏ, ਪਰ ਜਦੋਂ ਸਾਡੀ ਸੁਣਨੀ ਨਹੀਂ ਕਿਸੇ ਨੇ, ਅਸੀਂ ਕਿੱਥੇ ਜਾਈਏ? ਕਿਹੜੀ ਮਾਂ ਨੂੰ ਮਾਸੀ ਕਹੀਏ ਦੱਸੋ?
ਹੁਣ ਹੁਣ ਕੀ
ਅਸੀਂ ਕਿਹਦੇ ਅੱਗੇ ਜਾ ਕੇ ਝੋਲੀ ਅੱਡੀਏ?
ਹੁਣ ਕੀ ਬਾਬਾ ਜੀ, ਹੁਣ ਅਗ- ਅਗਲਾ ਸਟੈਪ ਕੀ ਹੈ ਜੀ?
ਬਾਈ ਜੀ ਕੋਈ ਸਾਡਾ ਸਮਝੌਤਾ ਨਹੀਂ ਇਸ ਗੰਦੇ ਬੰਦੇ ਨਾਲ।
ਠੀਕ ਹੈ ਜੀ।
ਗੰਦਾ ਬੰਦਾ ਹੈ, ਗੰਦਾ ਕੀੜਾ ਹੈ।
ਠੀਕ ਹੈ ਜੀ।
ਆ ਪਿੰਡ ਖੜਿਆ ਲੈ ਕੇ ਨਾ, ਪਿੰਡ ਦੇ ਵਾਸਤੇ ਦੱਸ ਦੇ ਕੋਈ ਬੰਦਾ ਇਹਨੇ ਪਿੰਡ 'ਚ ਕੋਈ ਭਲੇ ਦਾ ਕੰਮ ਕੀਤਾ ਹੋਵੇ। ਜਿਹੜੇ ਬੰਦੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਉਹ ਬੰਦੇ ਕਦੇ ਪਿੰਡ ਦਾ ਵਿਕਾਸ ਨਹੀਂ ਕਰ ਸਕਦੇ। ਇਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨਨ ਕਾਨੂੰਨਨ ਜਿਹੜੀ ਬਣਦੀ ਕਾਰਵਾਈ ਆ, ਉਹ ਕਾਰਵਾਈ ਪ੍ਰਸ਼ਾਸਨ ਕਰਦੇ। ਉਹ ਆਪਣੇ ਘਰ, ਅਸੀਂ ਆਪਣੇ ਘਰ। ਹੋਰ ਅਸੀਂ ਕਿਹੜੀ ਅਸੀਂ ਕਿਹੜੀ ਡਿਮਾਂਡ ਰੱਖੀ? ਮੈਨੂੰ ਫਾਹੇ ਟੰਗ ਦਿਓ, ਜਿਹੜੀ ਕਾਰਵਾਈ ਕਰ ਦਿਓ।
ਠੀਕ।
ਨਹੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਕਰਨ ਦੇ ਆ, ਜੇ ਪੁਲਿਸ ਨੇ ਕਾਰਵਾਈ ਨਾ ਕੀਤੀ, ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਨੀ- ਕਿਉਂਕਿ ਜਿਹੜਾ ਜਿਹੜਾ ਪਰਿਵਾਰਾਂ ਨੇ ਇਹਨੂੰ ਇਹ ਗਲਤ ਬੋਲਦਾ ਰਿਹਾ, ਜਿਹਨਾਂ ਵੀਰਾਂ ਨੂੰ ਗਲਤ ਬੋਲਦਾ ਰਿਹਾ, ਇਹ ਜਿਨ੍ਹਾਂ ਨੂੰ ਬਲੈਕਮੇਲ ਕਰਦਾ ਰਿਹਾ, ਜੇ ਰਸਤੇ 'ਚ ਉਹਨਾਂ ਨੇ ਕੋਈ ਵਾਧ ਘਾਟ ਇਹਦੇ ਨਾਲ ਕਰਤੀ, ਫਿਰ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਬਾਈ ਜੀ। ਆ ਜਿੰਨਾ ਮੀਡੀਆ ਖੜਿਆ, ਕਿਉਂਕਿ ਭੱਜਦਿਆਂ ਨੂੰ ਵਾਹਣ ਫਿਰ ਇੱਕੋ ਵਰਗੇ ਹੁੰਦੇ ਨੇ। ਸੇ ਪ੍ਰਸ਼ਾਸਨ ਪਰਚਾ ਕਰ ਦੇਗਾ, ਉਹਨਾਂ ਲੋਕਾਂ ਦੇ ਜ਼ਖਮਾਂ ਤੇ ਮੱਲਮ ਲੱਗ ਜੂਗੀ। ਜੇ ਪ੍ਰਸ਼ਾਸਨ ਕਾਰਵਾਈ ਨਾ ਕਰੂਗਾ, ਫਿਰ ਇਹ ਬੰਦਾ ਘਰੋਂ ਨਿਕਲਣ ਜੋਗਾ ਨਹੀਂ ਹੈਗਾ। ਘਰੇ ਆਪਣੇ ਤਾਲਾ ਮਾਰ ਕੇ ਅੰਦਰ ਵੜੂਗਾ, ਜੇ ਬਾਹਰ ਨਿਕਲੂਗਾ ਤਾਂ ਕੋਈ ਨਾ ਕੋਈ ਖੇਡ ਵਰਤੂਗੀ। ਨੌ ਪਰਚੇ ਮੇਰੇ ਤੇ ਚੱਲਦੇ ਨੇ, ਦਸਵਾਂ ਇੱਕ ਹੋਰ ਚੱਲ ਜੂਗਾ। ਪਰ ਮੈਂ ਆਪਣੇ ਭਰਾ ਅਮਰਿੰਦਰ ਸਿੰਘ, ਭਰਾ ਮਨਜੀਤ ਘਮਾਣੇ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ ਮੈਂ ਪਿੱਠ ਨਹੀਂ ਵਿਖਾ ਸਕਦਾ ਜਿੱਥੇ ਐਂ ਚੱਲੂ।
ਬਾਬਾ ਜੀ, ਉਵੇਂ ਕਿਵੇਂ ਦੇਖਦੇ ਹੋ ਤੁਸੀਂ? ਚਾਰ ਤਿੰਨ ਚਾਰ ਦਿਨ ਪਹਿਲਾਂ ਦਿੱਤਾ ਸੀਗਾ ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ ਤੁਸੀਂ ਕਾਰਵਾਈ ਕਰੋ, ਉਹਨਾਂ ਨੇ ਹੁਣ ਤੱਕ ਤਾਂ ਕਰੀ ਨਹੀਂ ਹੈ। ਤੁਹਾਨੂੰ ਲੱਗਦਾ ਫਿਰ ਹੁਣ ਕਰਨਗੇ ਇਹ?
ਬਾਈ ਜੀ, ਨਹੀਂ ਕਰਨਗੇ ਫਿਰ ਸਾਡਾ ਕੀ ਹੈ, ਟੈਂਟ ਤਾਂ ਗੱਡਿਆ ਹੀ ਲੈ ਇੱਥੇ। ਫਿਰ ਪੁਲਿਸ ਪ੍ਰਸ਼ਾਸਨ ਟੈਂਟ ਕਢਾ ਲਏ ਸਾਡੇ ਕੋਲੋਂ। ਨੰਦਾ ਸਾਹਿਬ, ਤੁਸੀਂ ਵੀ ਉੱਥੇ ਸੀ। ਇੱਥੇ ਬਨੂੜ ਭਾਈਚਾਰੇ ਦਾ ਕਿਹੜਾ ਕਿਹੜਾ ਪੱਤਰਕਾਰ ਖੜਿਆ? ਬਨੂੜ ਇਲਾਕੇ ਤੋਂ ਕੋਈ ਪੱਤਰਕਾਰ? ਬਨੂੜ ਦਿਆ ਮੀਡੀਆ ਜਿਹੜਾ ਹੈ, press club registered press club ਹੈ, ਰਜਿਸਟਰਡ ਹੈ।
ਬਿਲਕੁਲ।
ਇਹ ਬੰਦਾ ਆਪਣੇ ਪੇਜਾਂ ਤੇ ਇਹ ਬੰਦਾ ਆਪਣੇ ਪੇਜਾਂ ਤੇ ਇਹ ਗੱਲ ਕਹਿੰਦਾ ਸੀ ਵੀ ਜਿਹੜਾ ਬਨੂੜ ਦਾ ਮੀਡੀਆ ਹੈ, ਇਹ ਜਾਲੀ ਮੀਡੀਆ। ਹੁਣ ਤੁਸੀਂ ਦੱਸੋ, ਜਿਸ ਬੰਦੇ ਨੇ ਬਨੂੜ ਦੇ ਮੀਡੀਆ ਨੂੰ ਜਾਲੀ ਮੀਡੀਆ ਕਿਹਾ ਹੋਵੇ, ਕੀ ਫਿਰ ਮੀਡੀਆ ਦਾ ਫਰਜ਼ ਨਹੀਂ ਬਣਦਾ ਇਸ ਬੰਦੇ ਤੇ ਕਾਰਵਾਈ ਕਰਾਉਣਾ? ਬਾਈ ਜੀ, ਅਸੀਂ ਤੁਹਾਡੇ ਵਾਸਤੇ ਵੀ ਖੜੇ ਆ। ਜਿੱਥੇ ਜਿੱਥੇ ਪੱਤਰਕਾਰ ਭਾਈਚਾਰੇ ਨੂੰ ਮੇਰੀ ਲੋੜ ਪਈ ਆ, ਵੀਰ ਸੰਦੀਪ ਖੜੇ ਆ, ਚੌਧਰੀ ਖੜੇ ਆ, ਜਿੱਥੇ ਜਿੱਥੇ ਲੋੜ ਪਈ ਆ ਮੈਂ ਹਿੱਕ ਡਾ ਕੇ ਖੜੇ ਆ। ਮੈਂ ਉੱਥੇ ਐਮਐਲਏ ਨਾਲ ਵੀ ਮੱਥਾ ਲਾਇਆ ਪੱਤਰਕਾਰਾਂ ਪਿੱਛੇ, ਵੀਰ ਖੜੇ ਇੱਥੇ, ਤੇ ਅੱਜ ਵੀ ਮੈਂ ਪੱਤਰਕਾਰ ਭਾਈਚਾਰੇ ਦੇ ਨਾਲ ਖੜਿਆ। ਜੇ ਮੈਨੂੰ ਐਮਐਲਏ ਦਾ ਮੱਥਾ ਲਾਣਾ ਪਿਆ, ਮੈਨੂੰ ਪ੍ਰਸ਼ਾਸਨ ਦਾ ਮੱਥਾ ਲਾਣਾ ਪਿਆ, ਮੈਨੂੰ ਪੁਲਿਸ ਦਾ ਮੱਥਾ ਲਾਣਾ ਪਿਆ, ਮੈਂ ਲਾਉਂਗਾ, ਪਰ ਆਹ ਬੰਦੇ ਤੇ ਕਾਰਵਾਈ ਕੀਤੇ ਬਿਨਾਂ ਅਸੀਂ ਪਿੱਛੇ ਨਹੀਂ ਹਟਦੇ। ਬਸ।
ਠੀਕ ਹੈ ਜੀ।
ਬੋਲੇ।